ਇਸ ਸਮੇਂ ਦੀ ਸਭ ਤੋਂ ਵੱਡੀ ਤੇ ਮੰਦਭਾਗੀ ਖਬਰ ਦੇ ਲਈ ਤੁਹਾਨੂੰ ਜਾਣਕਾਰੀ ਦੇਣ ਲੱਗੇ ਹਾਂ। ਸੱਪ ਲੜਨ ਦੇ ਨਾਲ ਇੱਕ ਛੋਟੀ ਬੱਚੀ, 2 ਸਾਲਾ ਕਰੀਬ ਉਮਰ ਹੈ ਉਸ ਬੱਚੀ ਦੀ, ਮੌਤ ਹੋ ਗਈ ਹੈ। ਮਾਮਲਾ ਹਲਕਾ GURUHARSAHAI ਨਾਲ ਸੰਬੰਧਿਤ ਪਿੰਡ ਪੁਰਾਣ ਪੱਟੀ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਆਪਣੇ ਮੰਮੀ ਪਾਪਾ ਦੇ ਨਾਲ ਬੈੱਡ ਤੇ ਛੋਟੀ ਬੱਚੀ ਮੰਨਤ, ਉਮਰ ਕਰੀਬ 2 ਸਾਲ, ਸੁੱਤੀ ਹੋਈ ਸੀ, ਤਾਂ ਬੀਤੀ ਰਾਤ 2:30-3 ਵਜੇ ਦੇ ਕਰੀਬ ਇੱਕ ਸੱਪ ਜਿਹੜਾ ਬਿਸਤਰੇ ਦੇ ਵਿੱਚ ਹੁੰਦਾ ਹੈ ਤੇ ਉਹ ਸੱਪ ਉਸ ਬੱਚੀ ਦੀ ਉਂਗਲ ਤੇ ਕੱਟ ਜਾਂਦਾ ਹੈ, ਜਿਸ ਕਰਕੇ ਉਸ ਬੱਚੀ ਦੀ ਮੌਤ ਹੋ ਗਈ ਹੈ ਤੇ ਪਰਿਵਾਰਕ ਮੈਂਬਰ ਰੋ ਕੁਰਲਾ ਰਹੇ ਨੇ। ਹਲਕਾ GURUHARSAHAI ਨਾਲ ਸੰਬੰਧਿਤ ਪਿੰਡ ਪੁਰਾਣ ਪੱਟੀ ਦੀ ਇਹ ਘਟਨਾ ਹੈਗੀ ਹੈ। ਕਿਸ ਤਰੀਕੇ ਇਹ ਸਾਰੀ ਘਟਨਾ ਵਾਪਰੀ? ਬੱਚਾ ਆਪਣੇ ਮਾਂ-ਬਾਪ ਦੇ ਨਾਲ ਬੈੱਡ ਤੇ ਸੁੱਤਾ ਹੋਇਆ ਸੀ ਤੇ ਰਾਤ ਨੂੰ ਸੱਪ ਬਿਸਤਰੇ ਦੇ ਵਿੱਚ ਹੀ ਵੜ ਜਾਂਦੇ ਆ। ਜਿਹੜੇ ਛੋਟੇ ਸੱਪ ਤੁਸੀਂ ਆਮ ਇਹ ਖਬਰਾਂ ਵੀਡੀਓ ਦੇਖਦੇ ਰਹਿੰਦੇ ਹੋ, ਇਹ ਸੱਪ ਬਿਸਤਰਿਆਂ ਦੇ ਵਿੱਚ ਹੁੰਦਾ ਹੈ, ਉਹੀ ਸੱਪ ਸੀ। ਉਹ ਸੱਪ ਨੇ ਬੀਤੀ ਰਾਤ ਉਸ ਬੱਚੀ ਦੇ ਹੱਥ ਤੇ ਕੱਟ ਲਗਾ ਲਿਆ, ਜਿਸ ਤੋਂ ਬਾਅਦ ਉਸ ਬੱਚੇ ਦੀ, ਛੋਟੀ ਬੱਚੀ ਮੰਨਤ, ਉਮਰ ਕਰੀਬ 2 ਸਾਲ ਦੀ, ਮੌਕੇ ਤੇ ਹੀ ਮੌਤ ਹੋ ਗਈ। ਇਸ ਵੀਡੀਓ ਦੇ ਜ਼ਰੀਏ ਅਸੀਂ ਤੁਹਾਨੂੰ ਇਹ ਵੀ ਅਗਾਹ ਕਰਨਾ ਚਾਹੁੰਦੇ ਹਾਂ ਕਿ ਰਾਤ ਸਮੇਂ ਜਦ ਤੁਸੀਂ ਸੌਣ ਲੱਗਦੇ ਹੋ, ਬਿਸਤਰਿਆਂ ਨੂੰ ਝਾੜ ਜ਼ਰੂਰ ਲਿਆ ਕਰੋ, ਸੱਜੇ ਖੱਬੇ ਦੇਖ ਜ਼ਰੂਰ ਲਿਆ ਕਰੋ, ਕਿਉਂਕਿ ਜਿਹੜੇ ਮੌਸਮ ਦੀ ਖਰਾਬੀ ਦੇ ਕਾਰਨ ਇਹ ਸੱਪ ਆਮ ਕਰਕੇ ਬਿਸਤਰਿਆਂ ਦੇ ਵਿੱਚ ਹੀ ਚਲੇ ਜਾਂਦੇ ਆ, ਜਿਸ ਕਰਕੇ ਘਟਨਾ ਵਾਪਰੀਆਂ। ਪਹਿਲਾਂ ਵੀ ਕਈ ਘਟਨਾਵਾਂ ਇਸ ਤਰ੍ਹਾਂ ਦੀਆਂ ਵਾਪਰੀਆਂ ਨੇ। ਸਾਰੇ ਲੋਕਾਂ ਨੂੰ ਇਹ ਅਪੀਲ ਹੈ ਕਿ ਰਾਤ ਨੂੰ ਸੌਣ ਸਮੇਂ ਬਿਸਤਰੇ ਜ਼ਰੂਰ ਚੈੱਕ ਕਰ ਲਿਆ ਕਰੋ। ਪੂਰਾ ਮਾਮਲਾ ਕੀ ਹੋਇਆ, ਕਿਵੇਂ ਇਹ ਘਟਨਾ ਵਾਪਰੀ ਆ, ਤੁਹਾਨੂੰ ਪੂਰੀ ਵੀਡੀਓ ਵੀ ਸੁਣਾ ਦਿੰਦੇ ਆ। ਸਾਡੇ ਸਹਿਯੋਗੀ ਇੰਦਰਜੀਤ ਸਹੋਤਾ ਹੋਰਾਂ ਨੇ ਸਾਡੇ ਕੋਲ ਵੀਡੀਓ ਬਣਾ ਕੇ ਭੇਜੀ ਹੈ। ਪਰਿਵਾਰਕ ਮੈਂਬਰਾਂ ਦਾ ਬਿਆਨ ਵੀ ਹੈ, ਵਿਰਲਾਪ ਵੀ ਕਰ ਰਹੇ ਆ। ਮਾਮਲਾ ਪਿੰਡ ਪੁਰਾਣ ਪੱਟੀ, ਹਲਕਾ GURUHARSAHAI ਨਾਲ ਸੰਬੰਧਿਤ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਮੰਦਭਾਗੀ ਖਬਰ, ਪਿੰਡ ਭਰਾਣ ਪੱਟੀ ਦੀ ਢਾਣੀ, ਜੋ ਕਿ ਤਰਪਾਲ ਕਾ ਅੱਡਾ ਦੇ ਨੇੜੇ ਪੈਂਦੀ ਆ, ਰਾਤ ਤਕਰੀਬਨ 1:30 ਵਜੇ ਦੇ ਕਰੀਬ ਇੱਕ ਬੱਚੀ ਦੇ ਸੱਪ ਦੇ ਡੰਗਣ ਨਾਲ ਮੌਤ ਹੋ ਗਈ ਹੈ ਤੇ ਜਿਸ ਤੋਂ ਉਪਰੰਤ ਉਸ ਨੂੰ, ਲੜਕੀ ਨੂੰ ਹਸਪੀਟਲ ਲੈ ਜਾਇਆ ਗਿਆ ਤੇ ਜਿਸ ਤੋਂ ਉਹਦੀ ਜਾਣ ਤੋਂ ਪਹਿਲਾਂ ਹੀ ਡੈਥ ਹੋ ਗਈ ਤੇ ਉਹਨਾਂ ਦੇ ਮਾਪਿਆਂ ਨਾਲ ਉਹਨਾਂ ਦੇ ਪਰਿਵਾਰ ਵਿਰਲਾਪ ਕਰਦਾ ਹੋਇਆ ਤੇ ਉਹਨਾਂ ਦੇ ਪਰਿਵਾਰ ਨਾਲ ਆਪਾਂ ਗੱਲ ਕਰਦੇ ਆਂ ਵੀ ਕਿਸ ਤਰ੍ਹਾਂ ਕੀ ਕੀ ਘਟਨਾ ਵਾਪਰੀ ਤੇ ਜਿਹੜੀ ਕਿ ਜਿਸ ਦਾ ਨਾਮ ਮੰਨਤ ਕੌਰ ਸੀ, ਸਿਰਫ 2 ਸਾਲ ਸੀ, ਇਸ ਗੁੜੀਆ ਦੀ ਉਮਰ 2 ਸਾਲ ਸੀਗੀ ਤੇ ਉਹਨਾਂ ਦੇ ਪਿਤਾ ਜੀ ਹੈਗੇ ਆ ਨਾਲ ਸੁਰਿੰਦਰ ਸਿੰਘ। ਸੁਰਿੰਦਰ ਵੀਰ ਜੀ, ਕੀ ਗੱਲਬਾਤ ਹੋਈ, ਦੱਸਿਓ ਜੀ ਸਾਨੂੰ। ਕੋਈ ਗੱਲ ਦੱਸੋ, ਕਿਵੇਂ ਕੀ ਗੱਲਬਾਤ, ਕੀ ਗੱਲ ਹੋਈ?
ਬੈੱਡ ਤੇ ਚੜਾ ਸੀ।
ਬੈੱਡ ਤੇ ਸੱਪ ਚੜਿਆ ਸੀਗਾ।
ਸੁੱਤੇ ਪਏ ਸੀ।
ਸੁੱਤੇ ਪਏ ਸੀ, ਹੁਣ ਛੋਟੀ ਲੜਕੀ ਤੇ ਲੜ ਗਿਆ।
ਠੀਕ ਹੈ, ਦੋਵੇਂ ਮਤਲਬ ਤਿੰਨੇ ਜਣੇ ਸੁੱਤੇ ਪਏ?
ਸੁੱਤੇ ਪਏ ਸੀਗੇ ਤੇ ਇਹਨੇ ਚੱਕ ਮਾਰ ਕੇ, ਵਿਚਾਲੇ ਸੁੱਤੀ ਪਈ ਸੀ ਇਹ, ਤੇ ਚੱਕ ਮਾਰ ਕੇ ਪਤਾ ਨਹੀਂ ਕਿੱਥੇ ਲੁੱਕ ਗਿਆ ਉਹ, ਤੇ ਮੰਨਤ ਰੋਣ ਲੱਗ ਪਈ ਤੇ ਉਸ ਤੋਂ ਬਾਅਦ ਕੋਈ ਪਤਾ ਨਹੀਂ ਲੱਗਿਆ।
ਫਿਰ ਤੁਸੀਂ ਲੈ ਕੇ ਨਹੀਂ ਗਏ ਹਸਪੀਟਲ ਵਗੈਰਾ?
ਫਿਰ ਜਾਂ ਲੈ ਕੇ ਗਏ ਆ, ਉਸ ਤੋਂ ਬਾਅਦ ਪਤਾ ਨਹੀਂ ਲੱਗਿਆ ਕੀ ਹੋਇਆ ਤੇ ਉੱਥੇ ਪੂਰੀ ਹੋ ਗਈ।
ਰਸਤੇ ਵਿੱਚ ਹੀ?
ਹਾਂ।
ਮੁੱਕੀ ਨੂੰ ਲਈ ਫਿਰੇ ਕਿਸ ਰੁਪਏ ਲੈ ਗਏ ਨੇ, ਨਹੀਂ ਮੈਂ ਜੀਂਦੀ ਨੇ ਚੱਕਾ ਹੀ ਨਾ।
ਕਿਉਂਕਿ ਮਾਪਿਆਂ ਦੀ ਕੱਲੀ ਕੱਲੀ ਧੀ ਸੀਗੀ, ਜਿਹੜੀ 5 ਸਾਲਾਂ ਬਾਅਦ ਇਹਦਾ ਜਨਮ ਹੋਇਆ ਸੀ ਇਸ ਘਰ ਦੇ ਵਿੱਚ, ਕਿਉਂਕਿ ਘਰ ਦੇ ਵਿੱਚ ਬਹੁਤ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਆ, ਕਿਉਂਕਿ ਘਰ ਦੇ ਵਿੱਚ ਇੱਕ ਇਹ ਐਸੀ ਧੀ ਰਾਣੀ ਸੀਗੀ ਜਿਹੜਾ ਕਿ ਘਰ ਦੇ ਵਿੱਚ ਖੁਸ਼ੀ ਸੀ ਇਹਨਾਂ ਦੇ, ਪਰ ਪ੍ਰਮਾਤਮਾ ਨੂੰ ਜੋ ਮਨਜ਼ੂਰ ਸੀ, ਕਿਉਂਕਿ ਸਾਰੀਆਂ ਖੁਸ਼ੀਆਂ ਵੀ ਖੋਹ ਲਈਆਂ ਇਸ ਪਰਿਵਾਰ ਦੀਆਂ, ਕਿਉਂਕਿ ਕੱਲੀ ਕੱਲੀ ਧੀ ਸੀ ਮਾਪਿਆਂ ਦੀ। ਤੇ ਵਾਹਿਗੁਰੂ ਇਹਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ ਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।